ਮੇਰਾ ਬੇਟਾ ਜੀ ਹਸਪਤਾਲ ਦੇ ਵਿੱਚ ਐਡ ਭਰਤੀ ਹੈ ਜੀ, ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਹੈ ਜੀ। ਦਾ ਇਲਾਜ ਦਾ ਖਰਚਾ ਦੋ ਲੱਖ ਹੈ ਜੀ। ਅਸੀਂ ਇੱਕ ਘਰ ਦੇ ਵਿੱਚ ਦੋ ਭੈਣਾਂ ਵੀ ਹਾਂ ਜੀ, ਸਾਡੇ ਦੋਨੇ ਭੈਣਾਂ ਦੇ ਸਿਰ ਤੇ ਬੰਦੇ ਆ ਨਹੀਂ, ਦੋਨਾਂ ਦੇ ਬੰਦੇ ਖਤਮ ਹੋਏ ਨੂੰ ਸਾਡੇ ਦਸ ਦਸ ਸਾਲ ਹੋ ਗਏ ਆ ਜੀ। ਅਸੀਂ ਦੋਨੇ ਭੈਣਾਂ ਜੀ ਆਪਦੇ ਦੋਨੇ ਮੁੰਡਿਆਂ ਦੇ ਸਿਰ ਤੇ ਸੀਗੀਆਂ ਤੇ ਅੱਜ ਮੇਰੇ ਬੇਟੇ ਦੀ ਹਾਲਤ ਤੁਸੀਂ ਦੇਖ ਲਓ ਜੀ। ਤੁਸੀਂ ਸਾ ਤੁਹਾਡੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਮੇਰਾ ਬੱਚਾ ਮੇਰੇ ਝੋਲੀ ਦੇ ਵਿੱਚ ਪਾ ਦਿਓ। ਮੈਂ ਮੇਰੇ ਬੱਚਿਆਂ ਦੇ ਸਿਰ ਤੇ ਸੀਗੀ ਤੇ ਹੁਣ ਮੈਂ ਕਿੱਥੇ ਜਾਵਾਂ, ਮੈਂ ਕਿਹਨੂੰ ਕਹਾਂ, ਮੈਂ ਤੁਹਾਨੂੰ ਹੀ ਕਹਿ ਸਕਦੀ ਹਾਂ। ਭੈਣ ਭਰਾ ਜਿੰਨੀ ਵੀ ਤੁਹਾਡੇ ਤੋਂ ਬਣਦੀ ਹੈ, ਦਸ, ਵੀਹ, ਪੰਜਾਹ, ਮੇਰੇ ਬੱਚੇ ਦੀ ਜਾਨ ਬਚਾ ਲਓ ਤੁਸੀਂ। ਮੇਰੇ ਬੰਦੇ ਨੂੰ ਮਰੇ ਜੀ ਦਸ ਸਾਲ ਹੋ ਗਏ। ਉਹਦੇ ਜਾਣ ਤੋਂ ਬਾਅਦ ਮੈਂ ਮੇਰੇ ਜਵਾਕ ਘਰਾਂ 'ਚ ਕੰਮ ਕਰ ਕਰਕੇ ਪਾਲੇ ਆ ਜੀ। ਮੈਂ ਕਿਰਾਏ 'ਤੇ ਰਹਿ ਕੇ ਆਪਦੇ ਬੱਚਿਆਂ ਦਾ ਆਪਦਾ ਗੁਜ਼ਾਰਾ ਕੀਤਾ ਜੀ। ਅੱਜ ਮੇਰੇ ਬੱਚੇ ਤੇ ਐਡੀ ਵੱਡੀ ਬਿਮਾਰੀ ਦਾ ਉਹ ਆ ਗਿਆ ਹੈਗਾ, ਤੁਸੀਂ ਮੇਰੇ ਬੱਚੇ ਦੀ ਜਾਨ ਬਚਾਓ ਜੀ। ਸਾਡੇ ਘਰ ਵਿੱਚ ਕਮਾਉਣ ਵਾਲਾ ਕੋਈ ਬੰਦਾ ਵੀ ਨਹੀਂ ਹੈ, ਮੈਂ ਇਕੱਲੀ ਕੰਮ ਕਰਨ ਵਾਲੀ ਹਾਂ ਜੀ। ਮੈਂ ਬਹੁਤ ਔਖੇ ਮੇਰੇ ਬੱਚੇ ਅੱਜ ਐਡੇ ਐਡੇ ਕੀਤੇ ਆ।
ਸੰਗਤ ਜੀ, ਇਹ ਜੋ ਤੁਸੀਂ ਬੱਚਾ ਵੇਖ ਰਹੇ ਹੋ ਵੀਡੀਓ ਦੇ ਵਿੱਚ, ਇਹਦੇ ਡਾਕਟਰ ਨੇ ਦੱਸਿਆ ਕਿ ਦੋ ਲੱਖ ਰੁਪਏ ਦੇ ਇੰਜੈਕਸ਼ਨ ਲੱਗਣੇ ਆ ਤੇ ਇਸ ਬੱਚੇ ਨੂੰ ਜੀਪੀਐਸ ਨਾਮ ਦੀ ਬਿਮਾਰੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਭਿਆਨਕ ਹੈ ਤੇ ਇਸ ਬਿਮਾਰੀ ਦੇ ਵਿੱਚ ਬੱਚੇ ਦਾ ਸਾਰਾ ਸਰੀਰ ਰੁਕ ਜਾਂਦਾ ਹੈ ਤੇ ਉਹਦੀ ਕੱਲੀ ਜੋ ਕੱਲਾ ਕੱਲਾ ਅੰਗ ਅੱਜ ਰੁਕਿਆ ਹੋਇਆ ਹੈ। ਤੇ ਇਹ ਭੈਣ ਜੋ ਦੇਖ ਰਹੇ ਹੋ ਤੁਸੀਂ ਮੇਰੇ ਨਾਲ, ਉਹਦੀ ਮੰਮੀ ਹੈ ਇਹ, ਤੇ ਇਹ ਭੈਣ ਬਠਿੰਡੇ ਦੇ ਹੀ ਰਹਿਣ ਵਾਲੇ ਆ। ਦੀਪਾ ਕੌਰ ਭੈਣ ਦਾ ਨਾਮ ਹੈ ਤੇ ਇਹਨਾਂ ਦੇ ਬੇਟੇ ਦਾ ਨਾਮ ਅਰਜਨ ਸਿੰਘ ਹੈ, ਜਿਹੜਾ ਕਿ ਅੱਜ ਇੱਕ ਜੀਪੀਐਸ ਨਾਮ ਦੀ ਬਿਮਾਰੀ ਦੇ ਨਾਲ ਬਠਿੰਡੇ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਤੜਫ ਰਿਹਾ ਤੇ ਦਸ ਸਾਲ ਹੋ ਗਏ ਆ ਭੈਣ ਦੇ ਪਤੀ ਦੀ ਡੈਥ ਹੋਈ ਨੂੰ। ਤੁਸੀਂ ਵੇਖ ਲਓ ਕਿ ਭੈਣ ਦੀ ਐਡੀ ਉਮਰ ਵੀ ਹੈ ਨਹੀਂ, ਛੋਟੀ ਜਿਹੀ ਉਮਰ ਹੈ ਤੇ ਦਸ ਸਾਲ ਪਹਿਲਾਂ ਕਿੰਨੀ ਕੁ ਉਮਰ ਹੋਣੀ ਹੈ ਭੈਣ ਦੀ। ਤੇ ਉਹੀ ਜੋ ਬੱਚੇ ਆ ਘਰ ਦੇ ਵਿੱਚ, ਉਹਨਾਂ ਨੂੰ ਪਾਲ ਪੋਸ ਕੇ ਭੈਣ ਨੇ ਕਿਹੜੇ ਵਕਤਾਂ ਦੇ ਨਾਲ ਅੱਜ ਐਡੇ ਐਡੇ ਕੀਤੇ ਆ। ਪੰਦਰਾਂ ਸਾਲ ਦਾ ਕਰਨਾ ਇੱਕ ਮਾਂ ਦੇ ਵਾਸਤੇ, ਕੱਲੀ ਮਾਂ ਵਾਸਤੇ ਉਹ ਕਿੰਨਾ ਔਖਾ ਹੈ। ਤੇ ਉਹਦੇ ਘਰ ਵਾਲਾ ਵੀ ਨਾ ਹੋਵੇ ਤੇ ਉਹ ਮਾਂ ਘਰਾਂ ਦੇ ਵਿੱਚ ਕੰਮਕਾਰ ਕਰਕੇ ਜਿਹੜੀ ਉਹਨਾਂ ਦਾ ਗੁਜ਼ਾਰਾ ਕਰ ਰਹੀ ਆ, ਉਹਨਾਂ ਦਾ ਟਾਈਮ ਪਾਸ ਕਰਾ ਰਹੀ ਆ, ਪੜ੍ਹਾ ਰਹੀ ਆ, ਉਹਨਾਂ ਦਾ ਪਾਲਣ ਪੋਸ਼ਣ ਕਰ ਰਹੀ ਆ। ਤੇ ਜਿਹੜੀਆਂ ਆਸਾਂ ਸੀ ਮਾਂ ਨੂੰ ਕਿ ਮੇਰੇ ਬੱਚੇ ਵੱਡੇ ਹੋ ਜਾਣਗੇ, ਮੁੰਡੇ ਵੱਡੇ ਹੋ ਗਏ ਜਦੋਂ ਤੇ ਮੇਰਾ ਸਹਾਰਾ ਬਣਨਗੇ, ਤੇ ਜਦੋਂ ਉਹ ਉਹਦੀਆਂ ਗੱਲਾਂ ਨੂੰ ਸਮਝਣ ਲੱਗੇ, ਉਹਦੀਆਂ ਭਾਵਨਾਵਾਂ ਨੂੰ ਸਮਝਣ ਵਾਲੇ ਹੋਏ ਆ, ਤੇ ਅੱਜ ਇਸ ਮਾਂ ਨੂੰ ਪਤਾ ਨਹੀਂ ਸੀਗਾ ਕਿ ਉਹਦੇ ਉੱਤੇ ਦੁਬਾਰਾ ਇੱਕ ਬਹੁਤ ਵੱਡਾ ਕਹਿਰ ਡਿੱਗਣ ਵਾਲਾ ਹੈ। ਤੇ ਇਹਨੂੰ ਇਹ ਵੀ ਨਹੀਂ ਪਤਾ ਸੀ ਕਿ ਮੇਰੇ ਬੱਚੇ ਤੇ ਵੀ ਅੱਜ ਇੰਨਾ ਵੱਡਾ ਦੁੱਖ ਆਉਣ ਵਾਲਾ ਕਿ ਮੈਨੂੰ ਫੇਰ ਉਹਨਾਂ ਵਕਤਾਂ ਦੇ ਵਿੱਚੋਂ ਗੁਜ਼ਰਨਾ ਪਊਗਾ ਜਿਹੜਾ ਕਿ ਮੈਂ ਪਹਿਲਾਂ ਦਸ ਸਾਲਾਂ ਤੋਂ ਵੇਖਦੀ ਆ ਰਹੀ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਕੀ ਨਾਮ ਆ ਭੈਣੇ? ਤੁਸੀਂ ਉਸ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਭੈਣੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਦੀਪਾ ਹੈ ਜੀ। ਮੇਰੇ ਬੱਚੇ ਨੂੰ ਹਾਲਤ ਤੁਸੀਂ ਦੇਖ ਹੀ ਰਹੇ ਹੋ ਸਾਰੇ ਭੈਣ ਭਰਾ, ਮੇਰੇ ਬੱਚੇ ਦੀ ਹਾਲਤ ਬਹੁਤ ਖਰਾਬ ਹੈ ਜੀ। ਮੈਂ ਇਕੱਲੀ ਮਾਂ ਜੀ, ਮੇਰੇ ਦੋ ਜਵਾਕ ਹੈ। ਮੈਂ ਬਹੁਤ ਔਖੇ ਇੰਨੇ ਵੱਡੇ ਵੱਡੇ ਕੀਤੇ ਇਹਨਾਂ ਨੂੰ। ਅੱਜ ਉਹਦੀ ਜਿਹੜੀ ਬਿਮਾਰੀ ਹੈ ਜੀ, ਉਹਦੇ ਦੋ ਲੱਖ ਇਲਾਜ ਟੀਕਿਆਂ ਦੇ ਦੱਸਿਆ ਡਾਕਟਰ ਨੇ ਵੀ ਦੋ ਲੱਖ ਦੇ ਦੇ ਇਕੱਲੇ ਟੀਕੇ ਲੱਗਣਗੇ। ਮੇਰੇ ਇੱਕ ਬੰਦਾ ਵੀ ਹੈ ਨਹੀਂ ਗਾ, ਮੇਰੇ ਬੰਦੇ ਨੂੰ ਮੇਰੇ ਦਸ ਸਾਲ ਹੋ ਗਏ ਆ ਜੀ। ਮੇਰੇ ਦੋ ਹੀ ਬੇਟੇ ਹੈਗੇ ਆ। ਮੈਂ ਘਰਾਂ 'ਚ ਕੰਮ ਕਰ ਕਰਕੇ ਮੈਂ ਇੰਨੇ ਵੱਡੇ ਵੱਡੇ ਕੀਤੇ ਆ ਜੀ, ਬਹੁਤ ਔਖੇ, ਤੇ ਮੇਰੇ ਕੋਲੇ ਅੱਜ ਇੰਨਾ ਖਰਚਾ ਹੈ ਨਹੀਂ ਵੀ ਮੈਂ ਇਲਾਜ ਕਰਵਾ ਲਵਾਂ ਮੇਰੇ ਜਵਾਕ ਦਾ। ਦਾਨੀ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜਿਹਦੇ ਤੋਂ ਵੀ ਜੋ ਬਣਦਾ ਪੰਜ ਦਸ ਰੁਪਏ ਮੇਰੇ ਬੱਚੇ ਦੇ ਇਲਾਜ ਵਾਸਤੇ ਤੁਸੀਂ ਇੰਤਜ਼ਾਮ ਕਰੋ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਸਾਰਿਆਂ ਅੱਗੇ।
ਸੰਗਤ ਜੀ, ਇੱਕ ਆਪਦੇ ਬੱਚੇ ਦੇ ਲਈ ਕਿਸੇ ਅੱਗੇ ਹੱਥ ਅੱਡਣੇ ਉਸ ਮਾਂ ਦੇ ਲਈ ਕਿੰਨੇ ਅੱਜ ਔਖੇ ਆ, ਤੇ ਜਿਹੜੀ ਰੋ ਰੋ ਕੇ ਤੁਹਾਡੇ ਸਾਹਮਣੇ ਫਰਿਆਦ ਕਰ ਰਹੀ ਹੈ ਕਿ ਮੇਰੇ ਬੱਚੇ ਵਾਸਤੇ ਜਿੰਨਾ ਵੀ ਹੋ ਸਕੇ ਦਸ, ਵੀਹ, ਪੰਜਾਹ, ਜਿੰਨਾ ਵੀ ਹੋ ਸਕੇ ਆਪਦੀ ਕਿਰਤ ਕਮਾਈ ਦੇ ਵਿੱਚੋਂ ਦਾਨ ਦਸਵੰਧ ਜ਼ਰੂਰ ਕੱਢਿਓ, ਕਿਉਂਕਿ ਭੈਣ ਨੇ ਦੱਸਿਆ ਕਿ ਉਹਦੇ ਘਰ ਵਾਲੇ ਦੀ ਡੈਥ ਹੋਈ ਨੂੰ ਵੀ ਦਸ ਸਾਲ ਹੋ ਗਏ ਆ, ਤੇ ਅੱਜ ਉਹਦਾ ਬੱਚਾ ਇੱਕ ਜਿਹੜਾ ਬਿਮਾਰੀ ਦੇ ਨਾਲ ਤੜਫ ਰਿਹਾ, ਜਿਹੜਾ ਕਿ ਆਪਦੀ ਜ਼ਿੰਦਗੀ ਦੇ ਮੌਤ ਦੀ ਲੜਾਈ ਲੜ ਰਿਹਾ, ਤੇ ਅੱਜ ਇਸ ਮਾਂ ਦੇ ਉੱਤੇ ਕੀ ਬੀਤ ਰਹੀ ਹੋਣੀ ਆ ਉਹ ਇਹ ਭੈਣ ਹੀ ਜਾਣਦੀ ਆ। ਇਹ ਕੀ ਕੀ ਸੋਚ ਕੇ, ਕਿਹੜੇ ਵਕਤਾਂ ਦੇ ਨਾਲ ਕਿਹੜੇ ਪਾਪੜ ਵੇਲ ਕੇ ਇਸ ਭੈਣ ਨੇ ਕਿਵੇਂ ਕਿਸੇ ਅੱਗੇ ਹੱਥ ਅੱਡ ਅੱਡ ਕੇ ਆਪਦੇ ਬੱਚੇ ਏਡੇ ਏਡੇ ਜਵਾਨ ਕੀਤੇ ਆ, ਤੇ ਉਹ ਇਹ ਭੈਣ ਹੀ ਅੱਜ ਜਾਣਦੀ ਆ। ਇਹਦੇ ਹੰਝੂ ਬਿਆਨ ਕਰ ਰਹੇ ਆ ਅੱਜ, ਜਿਵੇਂ ਰੋ ਕੇ ਤੁਹਾਡੇ ਸਾਹਮਣੇ ਫਰਿਆਦ ਕਰ ਰਹੀ ਆ, ਇਸ ਭੈਣ ਦੇ ਪੁੱਤ ਨੂੰ ਬਚਾ ਦਿਓ। ਭੈਣੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਘਰਾਂ 'ਚ?
ਦਸ ਸਾਲ ਹੋ ਗਏ।
ਤੇ ਕਿੰਨੇ ਭੈਣੇ ਉਧਰੋਂ ਪੈਸੇ ਬਣ ਜਾਂਦੇ ਆ?
ਬਣ ਜਾਂਦੇ ਆ ਸੱਤ ਅੱਠ ਹਜ਼ਾਰ ਰੁਪਇਆ।
ਸੱਤ ਅੱਠ ਹਜ਼ਾਰ ਰੁਪਇਆ।
ਹਾਂਜੀ।
ਸੰਗਤ ਜੀ, ਸੱਤ ਅੱਠ ਹਜ਼ਾਰ ਰੁਪਏ ਤੇ ਭੈਣ ਮਹੀਨੇ ਤੇ ਕੰਮ ਕਰਦੀ ਹੈ, ਤੇ ਅੱਜ ਜਿਹੜਾ ਇਲਾਜ ਦੇ ਉੱਤੇ ਖਰਚ ਆਉਣਾ ਦੋ ਲੱਖ ਰੁਪਈਆ, ਤੇ ਜਿਹੜਾ ਉਸ ਬੱਚੇ ਦੇ ਜੀਪੀਐਸ ਨਾਮ ਦੀ ਬਿਮਾਰੀ ਤੋਂ ਇੰਜੈਕਸ਼ਨ ਲੱਗ ਰਿਹਾ, ਟੀਕਾ ਲੱਗ ਰਿਹਾ, ਤੇ ਉਹਦੀ ਇੱਕ ਟੀਕੇ ਦੀ ਕੀਮਤ ਹੀ ਪਚੱਤਰ ਸੌ ਰੁਪਈਆ। ਤੇ ਤੁਸੀਂ ਇਹ ਵੇਖੋ ਕਿ ਜਿਹੜੇ ਇੱਕ ਟੀਕੇ ਦੀ ਕੀਮਤ ਪਚੱਤਰ ਸੌ ਰੁਪਈਆ, ਤੇ ਇਸ ਭੈਣ ਦਾ ਸਾਰਾ ਜੋ ਮਹੀਨੇ ਦਾ ਜੋ ਆਪਦਾ ਭੈਣ ਕਮਾਉਂਦੀ ਆ ਕੰਮ ਕਰ ਕਰਕੇ, ਉਹੀ ਸਾਰਾ ਸੱਤ ਹਜ਼ਾਰ ਰੁਪਈਆ, ਤੇ ਅੱਜ ਭੈਣ ਉਹ ਇੱਕ ਟੀਕਾ ਕਿੱਥੋਂ ਲੈ ਕੇ ਆਵੇ? ਤੇ ਡਾਕਟਰ ਨੇ ਦੱਸਿਆ ਕਿ ਉਸ ਦੇ ਨਾਲ ਦੇ ਦੋ ਟੀਕੇ ਲੱਗਣੇ ਆ ਦਿਨ ਦੇ ਵਿੱਚ ਉਸ ਬੱਚੇ ਦੇ। ਤੇ ਤੁਸੀਂ ਆਪ ਹੀ ਵੇਖੋ ਕਿ ਉਹ ਸੱਤ ਹਜ਼ਾਰ ਰੁਪਏ ਦੇ ਵਿੱਚੋਂ ਭੈਣ ਕੀ ਤਾਂ ਘਰ ਦਾ ਆਪਦਾ ਗੁਜ਼ਾਰਾ ਕਰ ਲੂਗੀ, ਤੇ ਕੀ ਇਸ ਬੱਚੇ ਵਾਸਤੇ, ਆਪਦੇ ਵਾਸਤੇ, ਪੁੱਤ ਵਾਸਤੇ, ਜਿਹੜੇ ਨੂੰ ਬਚਾਉਣ ਵਾਸਤੇ ਤੁਹਾਡੇ ਸਾਹਮਣੇ ਤਰਲੇ ਕੱਢੀ ਜਾਂਦੀ ਹੈ, ਉਹਦੇ ਵਾਸਤੇ ਕੀ ਟੀਕੇ ਲਿਆਊ। ਤੇ ਤੁਹਾਡੇ ਸੰਗਤ ਜੀ, ਅੱਜ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਕਿਸੇ ਦਾਨੀ ਸੱਜਣ ਤੱਕ, ਕਿਸੇ ਵੀਰ ਤੱਕ, ਐਸੇ ਵੀਰ ਤੱਕ ਪਹੁੰਚੇ ਕਿ ਜੋ ਇਸ ਭੈਣ ਦਾ ਹੱਥ ਫੜ ਸਕੇ, ਇਸ ਭੈਣ ਦੇ ਸਿਰ ਦੇ ਉੱਤੇ ਹੱਥ ਰੱਖ ਸਕੇ ਤੇ ਉਸ ਬੱਚੇ ਦੀ ਜਾਨ ਬਚਾ ਸਕੇ, ਤੇ ਉਸ ਬੱਚੇ ਨੂੰ ਜੋ ਦੁਬਾਰਾ ਇਸ ਭੈਣ ਦੀ ਝੋਲੀ ਦੇ ਵਿੱਚ ਆਪਾਂ ਮੋੜ ਕੇ ਦੇ ਦਈਏ ਤੇ ਇਹਦਾ ਸਹਾਰਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।